ਹਰ ਸਾਲ ਰਸ਼ ਵੱਧਦਾ ਜਾ ਰਿਹਾ, ਕਿਉਂਕਿ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਸਮਝਦੇ ਜਾ ਰਹੇ ਆ ਕਿ ਪ੍ਰਭੂ ਯੀਸ਼ੂ ਮਸੀਹ ਧਰਮ ਬਦਲਣ ਨਹੀਂ ਆਏ, ਉਹ ਜੀਵਨ ਬਦਲਣ ਆਏ ਆ। ਤੇ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਅੰਦਰ ਕਿੰਨੀਆਂ ਕੁਰੀਤੀਆਂ ਜਿਹੜੀਆਂ ਉਹ ਫੈਲ ਰਹੀਆਂ, ਨਸ਼ੇ ਫੈਲ ਰਹੇ ਆ, ਤੇ ਜਿੰਨਾ ਪਾਪ ਫੈਲ ਰਿਹਾ, ਦੁੱਖ ਵੀ ਓਨਾ ਹੀ ਫੈਲ ਰਿਹਾ। ਤੇ ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਗੱਲ ਕਰਦੇ ਹਾਂ, ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ। ਆਪਾਂ ਇਹ ਗੱਲ ਕਰਦੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਮੇਰੀ ਤੇ ਤੁਹਾਡੀਆਂ ਬਿਮਾਰੀਆਂ ਲਈ ਕੋੜੇ ਖਾਦੇ, ਉਹਨੇ ਮੇਰੇ ਤੇ ਤੁਹਾਡੇ ਪਾਪਾਂ ਲਈ ਕਰੂਸ ਦੇ ਉੱਤੇ ਆਪਣੇ ਲਹੂ ਨੂੰ ਬਹਾਇਆ। ਔਰ ਜਿਹੜਾ ਬੰਦਾ ਵੀ ਪਰਮੇਸ਼ਵਰ ਦੇ ਉੱਤੇ ਇਸ ਵਿਸ਼ਵਾਸ ਕਰਦਾ, ਪਰਮੇਸ਼ਵਰ ਦੇ ਪਾਪ ਨੂੰ ਮਾਫ ਕਰਕੇ ਉਹਨੂੰ ਚੰਗਾ ਕਰਦੇ ਆ, ਉਹਦੇ ਘਰ 'ਚ ਸੁੱਖ ਦਿੰਦੇ ਆ। ਇਸ ਕਰਕੇ ਆਪਾਂ ਦੇਖਦੇ ਆ ਕਿ ਪਰਮੇਸ਼ਵਰ ਦਾ ਨਾਮ ਜਿਹੜਾ ਉਹ ਫੈਲਦਾ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਮੈਂ ਵੀ ਤੁਹਾਨੂੰ ਫਿਰ ਦੱਸਣਾ ਚਾਹਾਂਗਾ ਕਿ ਪੂਰੀ ਬਾਈਬਲ ਦੇ ਵਿੱਚ ਕਿਤੇ ਵੀ ਈਸਾਈ ਧਰਮ ਨਾਮ ਦਾ ਸ਼ਬਦ ਤੱਕ ਨਹੀਂ ਹੈਗਾ। ਪੂਰੀ ਬਾਈਬਲ 'ਚ ਈਸਾਈ ਧਰਮ ਨਾਮ ਦਾ ਇੱਕ ਵੀ ਸ਼ਬਦ ਹੈ ਨਹੀਂਗਾ। ਤੇ ਪ੍ਰਭੂ ਯੀਸ਼ੂ ਮਸੀਹ ਈਸਾਈ ਧਰਮ ਬਣਾਉਣ ਨਹੀਂ ਆਏ, ਉਹ ਜੀਵਨ ਬਦਲਣ ਆਏ ਆ। ਅੱਜ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਦੇ ਕੋਨੇ-ਕੋਨੇ ਤੱਕ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਧਰਮ, ਤੁਹਾਡੀ ਜਾਤ, ਤੁਹਾਡੇ ਚਿਹਰੇ, ਤੁਹਾਡੇ ਰੰਗ ਰੂਪ, ਪੈਸੇ ਤੇ ਇੰਟਰਸਟਿਡ ਨਹੀਂਗੇ। ਪ੍ਰਭੂ ਯੀਸ਼ੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਖੁਸ਼ ਖੁਸ਼ ਸੁੱਖ ਸੁਖੀ ਦੇਖਣਾ ਚਾਹੁੰਦੇ ਆ। ਇਹੀ ਮੈਸੇਜ ਲੈ ਕੇ ਅਸੀਂ ਅੱਜ ਸ਼ਹਿਰ ਦੇ ਵਿੱਚ ਜਾ ਰਹੇ ਹਾਂ। ਪੱਚੀ ਲੱਖ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦਿੱਤੇ ਆ, ਪੰਦਰਾਂ ਲੱਖ ਨੂੰ ਜਾ ਚੁੱਕੇ ਆ, ਦਸ ਲੱਖ ਨੂੰ ਅੱਜ ਅਸੀਂ ਇਨਵੀਟੇਸ਼ਨ ਦੇਵਾਂਗੇ। ਤੁਹਾਨੂੰ ਸਾਰਿਆਂ ਨੂੰ, ਜਿਹੜੇ ਸੁਣਨ ਵਾਲੇ ਆ, ਮੇਰੇ ਰਿਪੋਰਟਰ ਭਰਾਵਾਂ ਨੂੰ ਵੀ, ਸਾਰੇ ਸੁਣਨ ਵਾਲਿਆਂ ਨੂੰ ਵੀ, ਸਾਰਿਆਂ ਨੂੰ ਪੱਚੀ ਕ੍ਰਿਸਮਸ ਦਾ ਸੱਦਾ ਹੈ। ਚਰਚ ਦੇ ਵਿੱਚ, ਖਾਂਬਰਾ ਚਰਚ ਦੇ ਵਿੱਚ ਮੀਟਿੰਗ ਹੋਏਗੀ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ। ਉਸ ਤੋਂ ਬਾਅਦ ਲੰਚ ਹੋਏਗਾ। ਤੇ ਤੁਸੀਂ ਇਸ ਮੀਟਿੰਗ 'ਚ ਆ ਕੇ ਵੇਖੋ ਕਿ ਸੱਚਮੁੱਚ ਤੁਹਾਡਾ ਧਰਮ ਬਦਲਦਾ ਕਿ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਬਦਲਦੇ ਆ, ਕਿਉਂਕਿ ਬਾਈਬਲ 'ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਆ। ਜਿਸ ਤਰ੍ਹਾਂ ਮਾਂ ਆਪਣੇ ਬੱਚਿਆਂ ਤੇ ਲਿਖਿਆ ਦਇਆ ਕਰਨਾ ਭੁੱਲ ਸਕਦੀ ਆ, ਦੁੱਧ ਪੀਂਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਆ, ਲੇਕਿਨ ਪ੍ਰਭੂ ਯੀਸ਼ੂ ਮਸੀਹ ਬਾਰੇ ਲਿਖਿਆ ਕਿ ਨਾ ਸਾਨੂੰ ਉਹ ਛੱਡਦਾ ਤੇ ਨਾ ਨਾ ਉਹ ਤਿਆਗਦਾ। ਤੇ ਮੇਰੇ ਜੀਵਨ ਦੀ ਵੀ ਇਹੀ ਗਵਾਹੀ ਹੈ। ਪਰਮੇਸ਼ਵਰ ਨੇ ਮੈਨੂੰ, ਹਿੰਦੂ ਬੈਕਗ੍ਰਾਉਂਡ ਸੀਗਾ, ਮੈਂ ਹਿੰਦੂ ਸੀਗਾ, ਚੁਣਿਆ। ਅੱਜ ਮੇਰੀ ਕਾਸਟ ਉਹੀ, ਨਾਮ ਉਹੀ ਹੈ, ਲੇਕਿਨ ਮੈਂ ਹੁਣ ਨਸ਼ੇ ਨਹੀਂ ਕਰਦਾ, ਮੇਰਾ ਜੀਵਨ ਬਦਲ ਚੁੱਕਾ। ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ, ਕੋਨੇ-ਕੋਨੇ 'ਚ ਜਾਵਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ, ਹੱਥ ਜੋੜ ਕੇ ਇਨਵੀਟੇਸ਼ਨ ਦੇਵਾਂਗੇ ਕਿ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚਰਚ ਦੇ ਵਿੱਚ, ਆਓ ਤੇ ਦੇਖੋ। ਬਾਈਬਲ 'ਚ ਲਿਖਿਆ ਕਿ ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਹੈ, ਚੱਖੋ ਤੇ ਵੇਖੋ ਕਿੰਨਾ ਉਹ ਭਲਾ ਪਰਮੇਸ਼ਵਰ ਹੈ। ਤੇ ਤੁਹਾਨੂੰ ਅਸੀਂ ਚੱਖਣ ਦਾ ਨਿਯੋਤਾ ਦਿੰਨੇ ਆ। ਆਤਮਿਕ ਭੋਜਨ ਵੀ ਚੱਖੋ ਆ ਕੇ ਤੇ ਸਰੀਰਕ ਵੀ ਚੱਖੋ ਤੇ ਦੇਖੋ ਪਰਮੇਸ਼ਵਰ ਕਿੰਨਾ ਭਲਾ ਤੁਹਾਡੀ ਜ਼ਿੰਦਗੀਆਂ 'ਚ।
ਗੱਲ ਕਰੀਏ, ਸ਼ਰਾਰਤੀ ਅਨਸਰਾਂ ਵੱਲੋਂ ਇਹ ਜੋ ਹੈ ਆਪਣਾ ਧਰਮ ਨੂੰ ਕਿਹੜਾ ਵੰਡਿਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਉਹ ਪਹਿਲਾਂ ਤੁਹਾਨੂੰ ਦੱਸ ਚੁੱਕਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਕੋਈ ਵੀ ਧਰਮ ਨਹੀਂ ਬਣਾਇਆ। ਉਹਨੇ ਸਾਨੂੰ ਵਿਰੋਧੀਆਂ ਲਈ ਪ੍ਰਾਰਥਨਾ ਕਰਨ ਲਈ ਕਿਹਾ। ਸਾਡਾ ਕੋਈ ਵਿਰੋਧੀ ਨਹੀਂ ਮੈਂ ਮੰਨਦਾ। ਜਿਹੜੇ ਸਾਡੀ ਖਿਲਾਫਤ ਕਰਦੇ ਉਹ ਵੀ ਸਾਡੇ ਭਰਾ ਹੀ ਨੇ। ਮੈਂ ਵੀ ਵਿਰੋਧੀ ਸੀਗਾ, ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰਾ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ। ਤੇ ਅਸੀਂ ਸਾਰਿਆਂ ਲਈ ਪ੍ਰਾਰਥਨਾਵਾਂ ਕਰਦੇ ਹਾਂ, ਸਰਕਾਰਾਂ ਲਈ ਵੀ ਪ੍ਰਾਰਥਨਾਵਾਂ ਕਰਦੇ ਹਾਂ, ਤੁਹਾਡੇ ਸਾਰਿਆਂ ਲਈ ਅਸੀਂ ਪ੍ਰਾਰਥਨਾਵਾਂ ਕਰਦੇ ਹਾਂ। ਅੱਜ ਸ਼ਹਿਰ 'ਚ ਵੀ ਜਾਵਾਂਗੇ ਤੇ ਅੱਜ ਮੈਂ ਫਾਸਟਿੰਗ ਦੇ ਵਿੱਚ, ਅੱਜ ਮੈਂ ਪ੍ਰਾਰਥਨਾ ਕਰਦੇ ਜਾਣਾ ਸ਼ਹਿਰ 'ਚ ਸਾਰੇ ਲੋਕਾਂ ਲਈ ਕਿ ਜਿਹੜੇ ਵੇਖਣ ਉਹ ਪਰਮੇਸ਼ਵਰ ਦੀ ਮਹਿਮਾ ਵੇਖਣ।
ਅ, ਸਰ, ਇਹ ਵੀ ਲੱਗਦਾ ਅ, ਲੋਕਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦੇ ਕੇ ਜਿਹੜੇ ਉਹ ਧਰਮ ਪਰ-
Apostle ji,
ਧਰਮ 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 ਨੂੰ ਪਰਿਵਰਤਨ ਕੀਤਾ ਜਾਂਦਾ ਹੈ।
ਪਰਿਵਰਤਨ ਕੀਤਾ ਜਾਂਦਾ।
ਹੁਣ ਇੱਥੇ ਤੇ ਕਿੰਨੇ ਲੱਖ ਲੋਕ ਨੇ ਅੱਜ, ਇੱਕ ਇੱਕ ਲੱਖ ਵੀ ਦਿੱਤਾ ਹੋਵੇ ਤੇ ਇੰਨੇ ਹਜ਼ਾਰਾਂ ਕਰੋੜ ਲੱਗੇਗਾ ਕਿ ਮਤਲਬ ਅਸੀਂ ਜ਼ੀਰੋਆਂ ਹੀ ਨਹੀਂ ਸੀ ਕਾਊਂਟ ਕਰ ਸਕਦੇ ਨਾ। ਤੇ ਇਹ ਇਦਾਂ ਦੀ ਜੇ ਏਲੀਅਨ ਹੈ, ਏਲੀਅਨ ਹੈ ਨਾ, ਅੱਜ ਤੱਕ ਅਸੀਂ ਦੇਖੇ ਨਹੀਂ ਕਦੀ। ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਹੈ। ਦੇਖੋ, ਛੋਟੀ ਜੀ ਗੱਲ ਹੋਵੇ, ਕਿਸੇ ਨੇ ਦਸ ਸਾਲ ਪਹਿਲਾਂ ਵੀ ਗੁਨਾਹ ਕੀਤਾ ਹੋਵੇ, ਆਪਣੇ ਦੇਸ਼ ਦੀਆਂ ਏਜੰਸੀਆਂ ਇੰਨੀਆਂ ਤੇਜ਼ ਆ, ਝੱਟ ਫੜ ਲੈਂਦੀਆਂ ਬੰਦੇ ਨੂੰ ਦਸ ਸਾਲ ਪਹਿਲਾਂ ਵੀ। ਤੇ ਇਹੋ ਜਿਹਾ ਕਿਹੜਾ ਮੇਰੇ ਕੋਲ ਇੰਨੀ ਮੇਰੇ ਕੋਲ ਸੁਪਰ ਪਾਵਰ ਹੈ ਕਿ ਮੈਂ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਦਿੱਤੇ ਔਰ ਇੱਕ ਵੀ ਪ੍ਰੂਫ ਸਾਹਮਣੇ ਨਹੀਂ ਆਇਆ? ਤੇ ਝੂਠ ਦੇ ਬਾਈਬਲ 'ਚ ਲਿਖਿਆ, ਝੂਠ ਪਲ ਭਰ ਦਾ ਹੋਏਗਾ, ਸੱਚਾਈ ਬਣੀ ਰਹੂਗੀ। ਇਹ ਸੱਚਾਈ ਹੈ ਕਿ ਵੀਹ ਸਾਲ ਹੋ ਗਏ ਮੈਨੂੰ। ਪਹਿਲਾਂ ਮੈਨੂੰ ਕਹਿੰਦੇ ਸੀ ਤੂੰ ਲੈ ਲੈ, ਹੁਣ ਮੈਨੂੰ, ਕਿਉਂਕਿ ਮੈਂ ਵਿਸ਼ਵਾਸੀ ਸੀਗਾ, ਹੁਣ ਮੈਂ ਪਾਸਟਰ ਆ ਤੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ, ਤੇ ਅੱਜ ਤੱਕ ਨਾ ਲਿੱਤੇ ਤੇ ਨਾ ਦਿੱਤੇ, ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਵੀ ਇਹ ਕੰਮ।
Apostle ji, Apostle
ਇਹ ਪੱਚੀ ਤਰੀਕ ਦੇ
ਗੀਤ ਜਿਹੜਾ
ji, Apostle ji, एक क्वेश्चन है मेरा।
ਪ੍ਰੋਗਰਾਮ ਦੇ ਬਾਰੇ
जैसे सी एन आई और कैथलिक्स वगैरह हैं, इनके स्कूल, कॉलेजेस, इंस्टीट्यूट्स हैं और ये बहुत समय से चैरिटी कर रहे हैं। क्या आने वाले समय में खांबड़ा चर्च के द्वारा भी ऐसी बहुत सारी चैरिटीज देखने को मिल सकती है?
ਅਸੀਂ ਆਲਰੇਡੀ ਕਰ ਰਹੇ ਹਾਂ, ਆਈਏਐਸ ਕਾਲਜ ਚਲਾ ਰਹੇ ਹਾਂ ਅਸੀਂ ਫ੍ਰੀ ਆਫ ਕਾਸਟ, ਬੱਚੇ ਪੜ੍ਹ ਰਹੇ ਆ ਉੱਥੇ, ਰਿਜ਼ਲਟ ਉਹਨਾਂ ਦੇ ਅੱਛੇ ਆ ਰਹੇ ਆ। ਔਰ ਮੈਰਿਜਸ ਔਰ ਰਾਸ਼ਨ, ਸੋ ਮੈਨੀ ਪੀਐਚਡੀ ਕਰ ਰਹੇ ਆ ਬੱਚੇ, ਆਪਣੇ ਸਪਾਂਸਰਡ ਬੱਚੇ। ਚੈਰਿਟੀ ਦਾ ਕੰਮ ਅਸੀਂ ਕਦੇ ਵੀ ਇੰਟਰਨੈਟ ਤੇ ਦਿਖਾਈਦਾ ਨਹੀਂ, ਕਿਉਂਕਿ ਬਾਈਬਲ 'ਚ ਲਿਖਿਆ ਹੈ, ਅਗਰ ਤੂੰ ਕਰਦਾ ਤੇ ਤੇਰਾ ਸੱਜੇ ਹੱਥ ਨੂੰ ਨਾ ਪਤਾ ਹੋਵੇ, ਜੇ ਖੱਬੇ ਹੱਥ ਨੂੰ ਨਾ ਪਤਾ ਹੋਵੇ ਸੱਜਾ ਕਰਦਾ ਤੇ।
तो अपोस्टल जी, एक चीज़ और, जैसे कि आपका आई ए एस कॉलेज है, डिग्री कर रहे हैं बच्चे, क्या हमारे जो बच्चे हैं उनको बहुत नीचे स्तर से शुरू करें तो क्या स्कूल्स भी हमारे लिए ज़रूरी नहीं है हमारे बच्चों के लिए कि उन्हें अच्छा बेसिक एक शिक्षा मिल सके?
ਕਰਾਂਗੇ ਸਕੂਲ ਸ਼ੁਰੂ, ਪ੍ਰਭੂ ਦੀ ਦਇਆ ਦੇ ਨਾਲ ਜ਼ਰੂਰ ਕਰਾਂਗੇ।
ਅ,
Thank you.
ਅਸੀਂ ਇੱਕ ਗੀਤ ਜਿਹਦਾ ਸੱਤ ਸਾਲ ਪਹਿਲਾਂ ਗੀਤ ਹੋਇਆ ਸੀਗਾ, ਗੱਡੂ ਗੱਡੀ ਦੇਤੀ ਯਿਸੂ ਨੂੰ, ਬ- ਲੋਕਾਂ ਨੇ ਟਰੋਲ ਬਣਾਇਆ, ਲੇਕਿਨ ਤੁਸੀਂ ਸੱਚ ਕਰਕੇ ਦਿਖਾਇਆ।
ਅ, ਇੱਕ ਸਰ ਹੋਰ ਕੀ ਅ, ਕਈਆਂ ਦੇ ਵੱਲੋਂ।
ਲੋਕਾਂ ਦੇ ਕੀ ਜਵਾਬ ਦਿੰਦੇ ਹੋ ਤੁਸੀਂ ਉਹਨਾਂ ਨੂੰ?
ਕੋਈ ਗੱਲ ਨਹੀਂ, ਉਹਨਾਂ ਦਾ ਫਾਇਦਾ ਹੋ ਗਿਆ ਲੋਕਾਂ ਦੀ, thanks ਕਰਨਾ ਚਾਹੁੰਦਾ ਮੈਂ ਲੋਕਾਂ ਦਾ।
ਸਰ, ਪੱਚੀ ਤਰੀਕ ਦੇ ਪ੍ਰੋਗਰਾਮ ਦੇ ਬਾਰੇ ਵੀ ਲੋਕਾਂ ਨੂੰ ਜਿਹੜਾ ਕੀ ਹੈ?
ਪੱਚੀ ਨੂੰ ਮੈਂ ਦੱਸ ਰਿਹਾ, ਪੱਚੀ ਨੂੰ ਸਵੇਰੇ ਮੀਟਿੰਗ ਹੋਏਗੀ। ਪੂਰੇ ਇੰਡੀਆ ਤੋਂ, ਪੂਰੇ ਵਰਲਡ ਤੋਂ ਲੋਕੀ ਆ ਚੁੱਕੇ ਆ ਆਲਰੇਡੀ। ਅੱਜ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਵੀ ਹੋਣਗੇ ਔਰ ਪੱਚੀ ਨੂੰ ਵੀ ਸਾਡੇ ਨਾਲ ਸ਼ਾਮਿਲ ਹੋਣਗੇ ਔਰ ਤੁਹਾਨੂੰ ਸਾਰਿਆਂ ਨੂੰ welcome ਹੈ। ਤੁਸੀਂ ਵੀ ਸਾਰੇ ਜਿੰਨੇ ਸੁਣ ਰਹੇ ਹੋ, ਤੁਸੀਂ ਵੀ ਸਾਰੇ ਇੱਥੇ ਪਰਿਵਾਰਾਂ ਸਮੇਤ ਆਓ ਤੇ ਦੇਖੋ, ਆਪੇ ਹੀ ਚੈੱਕ ਕਰੋ।
ਕਈ ਜਥੇਬੰਦੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਕਿ ਜਿਹੜੇ ਬਿਮਾਰਾਂ ਦਾ ਜਿਹੜਾ ਢੋਂਗ ਰਚਾਇਆ ਜਾਂਦਾ ਇੱਥੇ ਅੰਕੁਰ ਨਰੂਲਾ ਮਿਨਿਸਟਰੀ ਤੇ, ਕਹਿੰਦੇ ਕਿ ਜੇ ਅਸੀਂ ਇਹਨਾਂ ਨੂੰ ਪੰਜ ਦਸ ਮਰੀਜ਼ ਦੇ ਦਈਏ ਤਾਂ ਉਹਨਾਂ ਨੂੰ ਠੀਕ ਕਰਕੇ ਦਿਖਾ ਦਿੰਦੇ, ਅਸੀਂ ਵੀ ਇਹਨਾਂ ਨੂੰ ਮੰਨ ਜਾਂਗੇ।
ਹੂੰ ਪੰਜ ਸੱਤ ਸੌ ਦਿਓ ਨਾ, ਪੰਜ ਸੱਤ ਨਾ ਕੀ, ਜਿੰਨੇ ਮਰਜ਼ੀ ਲੈ ਕੇ ਆਓ, ਖੁੱਲਾ ਚੈਲੰਜ ਹੈ। ਦੇਖੋ, ਤੇ ਐਮਰਜੈਂਸੀ ਸੈਕਸ਼ਨ ਆ ਸਾਡੀ ਚਰਚ, ਉੱਥੇ ਬਿਮਾਰ ਆਉਂਦੇ ਆ। ਪ੍ਰੋਬਲਮ ਇਹ ਹੈ, ਜਦੋਂ ਉਹ ਕਹਿੰਦੇ ਕਿ ਮੇਰਾ ਮਰੀਜ਼ ਲਿਆਓ ਤੇ ਇਹਨੂੰ ਚੰਗਾ ਕਰ ਦਿਓ, ਇਹ ਕੋਈ ਜਾਦੂ ਟੋਨਾ ਨਹੀਂ ਹੈਗਾ। ਇਹ ਹੈ ਕਿ ਮੈਂ ਪਹਿਲਾਂ ਵਚਨ ਦੱਸੂਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜੇ ਤੂੰ ਆਪਣੇ ਪਾਪਾਂ ਦੀ ਤੌਬਾ ਕਰੇ ਤੇ ਫਿਰ ਮੈਂ ਤੈਨੂੰ ਤੂੰ ਚੰਗਿਆਈ ਨੂੰ ਪਾਏਗਾ। ਅਠੱਤੀ ਸਾਲ ਦਾ ਰੋਗੀ ਸੀ, ਬਾਈਬਲ 'ਚ ਪ੍ਰਭੂ ਨੇ ਉਹਨੂੰ ਚੰਗਾ ਕੀਤਾ ਤੇ ਪ੍ਰਭੂ ਨੇ ਉਹਨੂੰ ਚੰਗਾ ਕਰਨ ਤੋਂ ਬਾਅਦ ਕਿਹਾ ਫਿਰ ਤੋਂ ਪਾਪ ਨਾ ਕਰੀ, ਇੰਜ ਨਾ ਹੋਵੇ ਇਸ ਤੋਂ ਭਾਰੀ ਮੁਸੀਬਤ ਤੇਰੇ ਤੇ ਆਵੇ। ਤੁਸੀਂ ਮਰੀਜ਼ ਲੈ ਆਓ ਜਿੰਨੇ ਬੰਦੇ ਵੀ ਆ, ਅਸੀਂ ਪਹਿਲਾਂ ਵਚਨ ਦਵਾਂਗੇ। ਕੀ ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉੱਧਾਰਕਰਤਾ ਮੰਨਦੇ ਹੋ? ਪਾਪ ਛੱਡਣ ਨੂੰ ਤਿਆਰ ਹੋ? ਵਿਭਚਾਰ ਛੱਡਣ ਨੂੰ ਤਿਆਰ ਹੋ? ਚੋਰੀ ਛੱਡਣ ਨੂੰ ਤਿਆਰ ਹੋ? ਚੇਂਜ ਨਹੀਂ ਕਰਨਾ, ਪਾਪ ਛੱਡਣਾ, ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉੱਧਾਰਕਰਤਾ ਗ੍ਰਹਿਣ ਕਰਨਾ। ਉਸ ਤੋਂ ਬਾਅਦ ਅਸੀਂ ਪ੍ਰਾਰਥਨਾ ਕਰਾਂਗੇ, ਪਰਮੇਸ਼ਵਰ ਚੰਗਾ ਕਰੇਗਾ, ਹਨਾ। ਇਹਦੇ ਚ ਐਦਾਂ ਇਹ ਕੋਈ ਜਾਦੂ ਟੂਣਾ ਨਹੀਂ ਹੈਗਾ, ਇਹ ਕੋਈ ਐਦਾਂ ਨਹੀਂ ਕਿ ਮੇਰੇ ਕੋਲ ਸ਼ਕਤੀ ਹੈ। ਮੈਂ ਪ੍ਰਚਾਰ ਕਰੂੰਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਪਾਪ ਜਿਹੜਾ ਨਾ ਉਹ ਵਜ੍ਹਾ ਬਿਮਾਰੀਆਂ ਦੀ, ਦੁੱਖਾਂ ਦੀ। ਜਦੋਂ ਪਰਮੇਸ਼ਵਰ ਨੇ ਆਦਮ ਤੇ ਹਵਾ ਨੂੰ ਬਣਾਇਆ, ਪਾਪ ਨਹੀਂ ਸੀਗਾ ਤੇ ਨਾ ਬਿਮਾਰੀਆਂ ਸੀ, ਨਾ ਧਰਤੀ ਤੇ ਸ਼ਰਾਪ ਸੀਗੇ। ਲਿਖਿਆ ਆਦਮ ਤੇ ਹਵਾ ਨੇ ਪਾਪ ਕੀਤਾ, ਬਿਮਾਰੀਆਂ ਵੀ ਆਈਆਂ, ਧਰਤੀ ਤੇ ਸ਼ਰਾਪ ਵੀ ਆਏ। ਕੋਈ ਕੋਈ ਜਿਹੜੇ ਤੁਸੀਂ ਦੇ ਦੇਣਾ ਕੰਡੇ, ਕੰਡੇ ਵੀ ਨਹੀਂ ਸੀ ਬੀਜੇ ਜਾਂਦੇ ਉਦੋਂ, ਸਿਰਫ ਫਲਾਵਰ ਸੀਗੇ, ਉਹ ਸੀਗੇ ਫਰੂਟ ਸੀਗੇ। ਤੇ ਜਦ ਧਰਤੀ ਸ਼ਰਾਪਿਤ ਹੋਈ, ਆਦਮ ਸ਼ਰਾਪਿਤ ਹੋਇਆ, ਔਰਤ ਸ਼ਰਾਪਿਤ ਹੋਈ, ਇਹ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਦੀਆਂ। ਤੇ ਬਾਈਬਲ 'ਚ ਲਿਖਿਆ ਪ੍ਰਭੂ ਯੀਸ਼ੂ ਮਸੀਹ ਉਸੇ ਸੀਟ ਨੂੰ ਜਿਹੜੀ ਆਦਮ ਦੇ ਕੋਲ ਸੀ ਵਾਪਸ ਦੇਣ ਲਈ ਆਏ। ਜਦੋਂ ਅੱਜ ਅਸੀਂ ਪਰਮੇਸ਼ਵਰ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਦੇ ਹਾਂ, ਫਿਰ ਤੋਂ ਉਹ ਸ਼ਰਾਪ ਜਿਹੜੇ ਆਦਮ ਤੇ ਹਵਾ ਦੇ ਬਲੱਡ ਦੇ ਕਰਕੇ, ਬੰਦਾ ਕਹਿੰਦਾ ਮੈਂ ਤਾਂ ਪਾਪ ਨਹੀਂ ਕੀਤੇ, ਪਰ ਬਾਪ ਦਾਦਿਆਂ ਤੋਂ ਸ਼ਰਾਪ ਚੱਲਦੇ ਆ ਰਹੇ, ਹਨਾ। ਜਦੋਂ ਅਸੀਂ ਪਰਮੇਸ਼ਵਰ ਨੂੰ ਗ੍ਰਹਿਣ ਕਰਦੇ ਆ, ਸਾਡੇ ਸ਼ਰਾਪ ਖਤਮ ਹੁੰਦੇ ਆ। ਸ਼ਰਾਪਾਂ ਦੇ ਕਰਕੇ ਜਿਹੜੇ ਬਿਮਾਰੀਆਂ ਹੁੰਦੀਆਂ ਉਹ ਖਤਮ ਹੁੰਦੀਆਂ। ਤੁਸੀਂ ਦੇਖੋ ਕਈ ਵਾਰੀ ਔਰਤਾਂ ਹੁੰਦੀਆਂ ਚੰਗੀਆਂ ਭਲੀਆਂ, ਪੜ੍ਹੀਆਂ ਲਿਖੀਆਂ, ਸੋਹਣੀਆਂ, ਪਰ ਉਹਦੇ ਹਸਬੈਂਡ ਜਿਹੜੇ ਆ ਉਹ ਕਿਸੇ ਹੋਰ ਔਰਤ ਨਾਲ ਜਿਹੜੀ ਘੱਟ ਸੋਹਣੀ ਆ ਉਹਨਾਂ ਨਾਲੋਂ। ਉਹ ਕਿਉਂ? ਕਰਸ ਕੰਮ ਕਰ ਰਹੇ ਆ। ਉਹਨਾਂ ਦੀ ਮਦਰ ਦੀ ਲਾਈਫ ਦੇਖੋਗੇ ਐਦੇ ਸੰਘਰਸ਼, ਉਹਨਾਂ ਦੀ ਨਾਨੀ ਦੇਖੋਗੇ ਸੇਮ ਸੰਘਰਸ਼। ਕਿਉਂ? ਜਿੱਦਾਂ ਡਾਕਟਰ ਕਹਿੰਦੇ ਆ ਨਾ ਤੈਨੂੰ ਸ਼ੂਗਰ ਆ ਕਿਉਂਕਿ ਤੁਹਾਡੇ ਬਾਪ ਦਾਦੇ ਨੇ ਵੀ ਸ਼ੂਗਰ ਆ। ਐਦੇ ਜਨਰੇਸ਼ਨਲ ਕਰਸ ਹੁੰਦੇ ਆ, ਉਹ ਕਰਸਿਸ ਚੱਲਦੇ ਆ ਰਹੇ। ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਦੇ ਆ, ਉਹ ਬਿਮਾਰੀ ਦਾ ਕਰਸ ਹੋਵੇ, ਗਰੀਬੀ ਦਾ ਹੋਵੇ, ਉਹ ਖਤਮ ਹੁੰਦਾ। ਬਾਈਬਲ 'ਚ ਲਿਖਿਆ ਜਿਹੜਾ ਲੱਕੜ ਤੇ ਲਟਕਾਇਆ ਜਾਊਗਾ ਉਹ ਸ਼ਰਾਪਿਤ ਹੋਊਗਾ। ਪੁਰਾਣੇ ਨਿਯਮ 'ਚ ਪਰਮੇਸ਼ਵਰ ਨੇ ਕਿਹਾ ਸੀ। ਇਸੇ ਲਈ ਪ੍ਰਭੂ ਯੀਸ਼ੂ ਮਸੀਹ ਲੱਕੜ ਤੇ ਹੀ ਲਟਕਾਏ ਗਏ ਸੀ ਤਾਂ ਕਿ ਜਿਹੜੇ ਉਹ ਸ਼ਰਾਪ ਆ, ਜਿਹੜੇ ਯੀਸ਼ੂ ਮਸੀਹ ਨੂੰ ਮੰਨੂਗਾ ਕਿ ਮੇਰੇ ਸ਼ਰਾਪ ਯੀਸ਼ੂ ਨੇ ਲੈ ਲਏ, ਉਹਦੇ ਖਤਮ ਹੋ ਜਾਣਗੇ। ਉਹ ਚਾਹੇ ਫਿਰ ਬਿਮਾਰੀ ਹੋਵੇ, ਚਾਹੇ ਮੈਰਿਟਲ ਪ੍ਰੋਬਲਮ ਹੋਵੇ, ਉਹ ਖਤਮ ਹੋ ਜਾਂਦੇ। ਚਰਚ ਆਉਂਦੇ ਇਸੇ ਲਈ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਧਰਮ ਬਦਲਦੇ। ਲੋਕਾਂ ਨੂੰ ਇਹ ਨਹੀਂ ਪਤਾ, ਲੋਕਾਂ ਨੂੰ ਇਹ ਸਮਝ ਆਉਣੀ ਚਾਹੀਦੀ ਉਹ ਸ਼ਰਾਪ ਆ ਜਿਹੜੇ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਤੇ ਚੱਕ ਲਏ। ਜਦੋਂ ਮੈਂ ਉੱਤੇ ਵਿਸ਼ਵਾਸ ਕਰੂੰਗਾ ਕਿ ਮੇਰੇ ਲਈ ਉਹਨੇ ਚੱਕ ਲਏ, ਮੇਰਾ ਪ੍ਰਾਈਸ ਪ੍ਰਭੂ ਨੇ ਦਿੱਤਾ, ਫਿਰ ਸਾਡੇ ਵੀ ਖਤਮ ਹੁੰਦੇ, ਮੇਰੇ ਖਤਮ ਹੋਏ।
ਨਸ਼ੇ ਮੈਂ ਛੱਡਣਾ ਚਾਹੁੰਦਾ ਸੀ, ਨਹੀਂ ਛੱਡ ਪਾਉਂਦਾ ਸੀ।
ਸਰ, ਲੋਕ ਇਹ ਵੀ ਕਹਿੰਦੇ ਨੇ, ਜਦੋਂ ਇਹ ਚਰਚਾ ਦੇ ਵਿੱਚ ਆਉਂਦੇ ਨੇ, ਉਹ ਇਹ ਇਹ ਵੀ ਕਹਿੰਦੇ ਨੇ ਹਾਂ ਵੀ ਧਰਮ ਛੱਡਣਾ ਪਏਗਾ, ਸਿਰਫ ਇਸ ਚਰਚ ਜਿਹੜਾ ਮੰਨਣਾ ਪਏਗਾ।
ਕਈਆਂ ਲੋਕਾਂ ਦਾ ਇਹ-
ਪੂਰੀ ਬਾਈਬਲ 'ਚ ਜੇ ਈਸਾਈ ਧਰਮ ਤੁਸੀਂ ਸ਼ਬਦ ਦਿਖਾ ਦਿਓ, ਮੈਂ ਪ੍ਰੀਚ ਕਰਨਾ ਬੰਦ ਕਰ ਦਾਂ।
Apostle ji, apostle ji, apostle ji, ऐसे लोग जो इल्जाम लगाते हैं टीवी चैनल्स पर आकर, वो आपके चैलेंज करने के बावजूद भी फिर जाकर चेक क्यों नहीं करते हैं वो लोग?
hallelujah. ਕਈਆਂ ਲੋਕਾਂ ਦਾ ਇਹ ਵੀ ਕਹਿਣਾ ਕਿ ਇਹਨਾਂ ਨੇ ਨਾ ਕੋਈ ਕਾਲਾ ਇਲਮ ਸਿੱਧ ਕੀਤਾ ਆ ਤੇ ਉਹਦੇ ਕਰਕੇ
ਦੇਖੋ, ਸਾਨੂੰ ਨਾ ਤੇ ਉਹਨਾਂ ਤੇ ਗੁੱਸਾ, ਕਿਉਂਕਿ ਅਸੀਂ ਵੀ ਉਹਨਾਂ ਦੀ ਥਾਂ ਤੇ ਸੀਗੇ, ਸਾਨੂੰ ਸਮਝ ਨਹੀਂ ਪੈਣੀ ਇਹ ਚੀਜ਼। ਉਹ ਜਦੋਂ ਰਿਪੋਰਟਰ ਨੂੰ ਡਰਨਾ ਨਹੀਂ ਚਾਹੀਦਾ, ਉਹ ਆਣ, ਅਸੀਂ ਉਹਨਾਂ ਦਾ ਇੱਜ਼ਤ ਮਾਨ ਕਰਾਂਗੇ, ਉਹਨਾਂ ਦੇ ਹਾਰ ਵੀ ਪਾਵਾਂਗੇ, ਬਿਠਾਵਾਂਗੇ, ਇੱਜ਼ਤ ਮਾਨ ਪੂਰੀ, ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਸਾਡੀ ਸਿਕਿਉਰਿਟੀ ਉਹਨਾਂ ਦੀ ਸਿਕਿਉਰਿਟੀ ਕਰੇਗੀ। ਬੈਠਣ ਤੇ ਵੇਖਣ, ਸੱਚਾਈ ਨੂੰ ਦੇਖਣ, ਸਾਨੂੰ ਕੋਈ ਗੁੱਸਾ ਨਹੀਂ ਕਿਸੇ ਦੇ ਵੀ, ਕੋਈ ਵੀ ਕੁਝ ਵੀ ਕੁਐਸਚਨ ਕਰ ਸਕਦਾ। ਡੈਮੋਕ੍ਰੈਟਿਕ ਕੰਟਰੀ ਵੀ ਆ ਤੇ ਬੰਦੇ ਨੂੰ ਰਾਈਟ ਵੀ ਹੈ ਕਿ ਬੰਦ ਕਿ ਫੇਕ ਲੋਕ ਵੀ ਹੈਗੇ ਨੇ। ਤੇ ਜਦੋਂ ਤੁਸੀਂ ਦੇਖੋਗੇ ਪਰਮੇਸ਼ਵਰ ਦੇ ਕੰਮਾਂ ਨੂੰ, ਯਕੀਨ ਕਰੋਗੇ। ਸਿੱਧੀ ਜੀ ਗੱਲ ਹੈ। ਤੁਹਾਡੇ ਸਾਹਮਣੇ ਬਿਮਾਰ ਆਏਗਾ ਹੀ ਤੇ ਘਰੋਂ ਲੈ ਕੇ ਨਹੀਂ ਆਣਾ, ਫਿਰ ਜਿਹੜਾ ਠੀਕ ਹੋਊਗਾ ਉਹਦੇ ਘਰ ਜਾ ਕੇ ਚੈੱਕ ਕਰੋ, ਦੇਖੋ, ਅਗਰ ਫੇਕ ਹੈ ਤੇ ਦੱਸੋ।
ਕਈ ਲੋਕਾਂ ਦਾ।